ਜੀ ਜਿਹੜੀ ਇੱਕ ਇਸ ਮੁੱਦੇ ਤੇ ਤੇ ਕੀ ਕਹਣਾ ਚਾਹੁੰਦੇ ਆ ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਤੇ ਪ੍ਰੈਸ ਵਾਲੇ ਵੀਰ ਆਏ ਆ ਜਿਨ੍ਹਾਂ ਨੇ ਆਪਣੇ ਰਜੇਵੇਂ ਭਰੇ ਸਮੇਂ 'ਚ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ ਦੂਸਰਾ ਮੈਂ ਆਪਣੇ ਪੂਰੇ ਪੰਜਾਬ ਦੇ ਦੇਸ਼ ਦੇ ਜਿੰਨੀਆਂ ਸकता ਉਹਨਾਂ ਨੂੰ ਲੋਹੜੀ ਤੇ ਮਾਗੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਅ ਕੱਲ ਮੈਂ ਲਾਈਵ ਹੋ ਕੇ ਇਹ ਕਹਿਆ ਸੀ ਕਿ ਜਿੰਨੀਆਂ ਸਾਡੇ ਹਲਕਾ ਖਰੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ ਉਹ ਮਤਾ ਪਾਉਣ ਕਿ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾ ਖੋਆ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ ਉਸ ਬੰਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਂਦਵਾਲ ਤੋਂ ਅਤੁਲ ਸੋਨੀ ਜੀ ਨੇ ਤੇ ਸਾਡੇ ਗੋਦਵਾਲ ਸਾਹਿਬ ਤੋਂ ਐਸ ਐਚਓ ਪ੍ਰਭਜੀਤ ਸਿੰਘ ਨੇ ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ ਵਿਪਨ ਜੀ ਇਸ ਵਕਤ ਐਡੀਸ਼ਨਲ ਐਸ ਐਚਓ ਨੇ ਤੇ ਚੋਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ ਤੇ ਕਿਤੇ ਜਨਤਾ ਚ ਇਹ ਫਵਾਵਾ ਚਲਦੀਆਂ ਵਾਂ ਪੇ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨਮਾਇंदे ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਹਿ ਆ ਉਹ ਐਵੇਂ ਇਦਾਂ ਦੀਆਂ ਫਵਾਵਾ ਚਲਦੀਆਂ ਰਹਿੰਦੀਆਂ ਨੇ ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ ਉਹਨੂੰ ਜੜੋਂ ਪੁੱਟਾਂਗੇ ਉਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਹਿਬਾਨ ਆਏ ਸੀ ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ ਬੇਸ਼ੱਕ ਕਿਸੇ ਪਿਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ ਅਸੀਂ ਛੱਡ ਦੇ ਦਿੰਨੇ ਆ ਪਰ ਸਾਨੂੰ ਹੋਰ ਹੌਸਲਾ ਹੋ ਜਾਏ ਜੇ ਉਹਨਾਂ ਨੂੰ ਉਹ ਛਡਾਉਣ ਦੀ بجائے ਸਾਡੀ ਸਪੋਰਟ ਕਰਨ ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ ਹੁਣ ਸਾਡੇ ਕੋਲੇ ਪੂਰਨ ਬਹੁਮਤਾਂ ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਇਹਾ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਅੱਜ ਤਕਰੀਬਨ ਇਸ ਵਕਤ ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਸਾਰੇ ਨੂੰ ਆਪਣਾ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ 2-2 ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿਹੇ ਲਟੇਰੇ ਗਰੋ ਦੇ ਮਗਰ ਜਾਂ ਕੋਈ ਲੁੱਟਖੋ ਕਰਨ ਵਾਲੇ ਦੇ ਮਗਰ ਨਹੀਂ ਜਾਊਗਾ ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪੌਂਦੀਆਂ ਜਾ ਰਹੀਆਂ ਲਗਭਗ 250 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ ਤੇ ਤੁਹਾਨੂੰ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ ਉਹਨਾਂ ਦੀ ਦਰਿਆਦ ਵੀ ਤੇ ਨਾਲ ਮੈਂ ਕੱਲ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ ਕਿਉਂਕਿ ਇਹ ਪੰਚਾਇਤ ਹੀ ਹੁੰਦੀ ਹੈ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ ਸੋ ਵੋਟਾਂ 10 ਘਟ ਜਾਣ 20 ਘਟ ਜਾਣ ਅਗਲੀ ਇਲੈਕਸ਼ਨ ਚ ਮੇਰੀਆਂ 50 ਘਟ ਜਾਣ ਕਿਸੇ ਪਿੰਡ ਚੋਂ 100 ਘਟ ਜਾਣ ਉਹ ਮਨਜ਼ੂਰ ਆ ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟਖੋ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ ਸਾਨੂੰ ਮਾੜੇ ਅਨਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਸਾਨੂੰ ਅਸੀਂ ਚੰਗਾ ਕੰਮ ਕਰਾਂਗੇ ਲੋਕਾਂ ਦੀਆਂ ਸਾਨੂੰ ਜੜੀਆਂ ਉਹ ਅਸੀਸਾਂ ਚਾਹੀਦੀਆਂ ਨੇ ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗਵਰਨਮੈਂਟ ਬਣੀ ਆ तकरीबन ਲਗਭਗ 25 ਕਿਲੋ ਜਿਹੜੀ ਆ ਹਿਰੋਇਨ ਹਲਕਾ ਖਡੂਰ ਸਾਹਿਬ ਦੀ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ ਐਫ ਆਈ ਆਰ ਜਿਹੜੀ ਆ ਚਿੱਟੇ ਵਾਲਿਆਂ ਤੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਆ ਇਹ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹਿਰੋਇਨ ਮਾੜੇ ਅਨਸਰਾਂ ਕੁ ਜਿਹੜੀ ਫੜੀ ਹੈ ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ ਐਸਐਸਪੀ ਸਾਹਿਬ ਜਿਹੜੇ ਉਹ ਅਭਿਮਨ ਸਿੰਘ ਜੀ ਬਿਲਕੁਲ ਵਧੀਆ ਇਨਸਾਨ ਨੇ ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਸਤਰਨਤਾਰ ਨੇ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ ਅਬ ਮੈਂ ਹੁਣੇ ਐਸਐਚਓ ਸਾਹਿਬ ਸਾਡੇ ਸਦਰ ਵਾਲੇ ਬਈਕੇ ਤੇ ਮੈਂ ਕਹਿ ਰਿਹਾ ਮੈਂ ਹਾਂ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ ਤੇ ਉਹ ਕਹਿ ਰਹੀ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ ਹੈ ਰੈਸਟ ਬਹੁ ਘੱਟ ਮਿਲਦੀ ਆ ਅਸੀਂ ਲਗਾਤਾਰ ਜਿਹੜੇ ਲੱਗੇ ਆ ਸਾਡੇ ਐਸਐਸਪੀ ਸਾਹਿਬ ਤੁਸੀਂ ਵੇਖੋ ਆਵੇਂ ਤੁਸੀਂ ਵੇਖਿਆ ਨਾ ਰਾਤ ਨੂੰ 1 ਵਜੇ ਜਾਂ ਕਈ ਵਾਰੀ 3 ਵਜੇ ਮੈਂ ਖੁਦ ਉਹਨਾਂ ਨੂੰ ਲੱਗਦੇ ਜਿਹੜਾ ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ ਸੋ ਇੱਕ ਐਸਐਸਪੀ ਗਰਾਊਂਡ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਿਹਾ ਸਾਡੇ ਡੀਐਸਪੀ ਸਾਹਿਬ ਮੈਂ ਕੱਲ ਜੀਵੀਕੇ ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ ਮੈਂ ਕਿਹਾ ਵੀ ਮੈਂ ਜੀਵੀਕੇ ਆਇਆ ਹਾਂ ਉੱਥੇ ਜੀਵੀਕੇ ਰਹਿੰਦੇ ਨੇ ਤੇ ਥਰਮਲ ਪਲਾਨਟ ਚ ਗਿਆ ਸੀ ਮੈਂ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਤੇ ਮੈਂ ਕਿਹਾ ਤੁਸੀਂ ਕਦੋਂ ਕਉਣਾ ਇਹ ਕਹਿੰਦੇ ਅਜੇ ਤੇ ਅਸੀਂ ਰੇਡ ਤੇ ਆ ਤੇ ਉਸ ਟਾਈਮ ਦੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ ਸਾਢੇ 10 ਦਾ ਜਿਹੜਾ ਟਾਈਮ ਹੀ ਕਿ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ ਤੇ ਅਸੀਂ ਆ ਜਿਹੜੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋੜੀ ਤੋਂ ਬਾਅਦ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ ਮੇਰੀ ਪਹਿਲੀ ਕੋਸ਼ਿਸ਼ ਇਹ ਹੋਊਗੀ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ ਜਿੱਥੇ ਪਹਿਲਾਂ ਜ਼ਮੀਨ ਹੈਗੀ ਆ ਕੋਈ ਵਾਲੀਵਾਲ ਤੇ ਦੂਜੀਆਂ ਤੇ ਦੂਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀਏ ਸਭ ਦੇ ਦੇ ਵਿੱਚ ਨਮੇ ਦੀ ਤੇਲੀ ਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ ਬਿਲਕੁਲ ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲ ਦੇ ਜੋ ਕੱਢਣ ਲਈ ਜੋ ਵੀ ਐਜ਼ਏ ਬਤੌਰ ਐਮ ਐਲ ਏ ਏ ਮੇਰਾ ਹਲਕਾ ਵਾ ਮੇਰਾ ਪਰਿਵਾਰ ਆ ਜੋ ਵੀ ਮੈਨੂੰ ਜਦੋਂ ਮੈਂ ਉਹਦੀ ਮਦਦ ਕਰ ਸਕਦਾ ਆ ਉਹ ਮੈਂ ਜ਼ਰੂਰ ਕਰੂਗਾ ਸਰ ਇੱਕ ਚੀਜ਼ ਵੇਖਣਾ ਜਦੋਂ ਮਤੇ ਪੈ ਜਾਂਦੇ ਤੇ ਲੋਕਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ ਲੜਾਈਆਂ ਹੋ ਲੱਗ ਜਾਂਦੀਆਂ ਨੇ ਅਸੀਂ ਨਸ਼ੇ ਬਾਰੇ ਦੱਸਿਆ ਸਾਨੂੰ ਹੀ ਕੁੱਟਮਾਰ ਕਰ ਗਏ ਨੇ ਸਰ ਉਹਨਾਂ ਦੀ ਤਰਸਪੋਟ ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤੇ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ ਤੇ ਜੇ ਕੋਈ ਨਸ਼ੇ ਵਾਲਾ ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਕਿ ਕਿਸੇ ਨੂੰ ਧਮਕੀ ਦੇਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ ਇਵਨ ਇਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉੱਤੇ ਵੀ ਪੂਰੀ ਬੰਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਹੋ ਸਕਦਾ ਉਹਦਾ ਵੀ ਵਗਦਾ ਹੋਵੇ ਹੁਣ ਤੱਕ ਬੜੇ ਆਗੂਆਂ ਦਾ ਸਾਮਾਨ ਵਿਕਦਾ ਰਿਹਾ ਇੱਥੇ ਆਪਾਂ ਵੇਖਦੇ ਰਹੇ ਵੱਡੀਆਂ-ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਹੋ ਸਕਦਾ ਹੈ ਕਿ ਉਹ ਜਿਹੜਾ ਬੰਦਾ ਛਡਾਰਿਆ ਹਾਈ ਵਾਰੀ ਉਹੋ ਛਡਾਉਂਦੇ ਆ ਉਹਦੇ ਵਿੱਚੋਂ ਹਿੱਸਾ ਪਤੀ ਕੋਈ ਜਿਹੜੀ ਆ ਉਹ ਲੈ ਲੈਣਾ ਹੋਵੇ ਸੋ ਬਾਕੀ ਡੀਐਸਪੀ ਸਾਹਿਬ ਜਿਹੜੇ ਆ ਸਰ ਇਹ ਕਿੰਨੀ ਤਨੋਰ ਕੁਝ ਹੈਗਾ ਅੱਜ ਕੱਲ੍ਹ ਇੱਥੇ ਨੂੰ ਮਿਲਦਾ ਫਰੋਟੀਆਂ ਦੀ ਬੜੀ ਡਿਮਾਂਡ ਲੋਕੀਰ ਗੋਲੀਆਂ ਚਾਉਂਦੇ ਪੈ ਨੇ ਫਰੋਟੀਆਂ ਗੈਂਗਸਟਰ ਸਾਰੇ ਇਹਨਾਂ ਦੇ ਵਾਸਤੇ ਕਿਸ ਤਰ੍ਹਾਂ ਸਰਕਾਰ ਉਹਨਾਂ ਕਿੰਨਾ ਵੱਡਾ ਕੋਈ ਸੁਪਰਾਨਾ ਕੀਤਾ ਜਾਊਗਾ ਕਿ ਇਹ ਲਗਾਤਾਰ ਹੀ ਵੱਧਦੇ ਜਾ ਰਹੇ ਨੇ ਆ ਦੇਖੋ ਜੇ ਤੁਸੀਂ ਗੱਲ ਤੇ ਜਾਨ ਜਦੋਂ ਦੇ ਹੁਣ ਆਪਣੇ ਪਿਛਲੇ ਐਸਐਸਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ ਜਿਹੜੇ ਹੁਣ ਆਪਣੇ ਐਸਐਸਪੀ ਸਾਹਿਬ ਆਏ ਨੇ ਜਿੱਦਣ ਦੇ ਆਏ ਨੇ ਉਦੋਂ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਮੈਨੂੰ ਨਹੀਂ ਲੱਗਦਾ ਵੀ ਅਨਟ੍ਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਦੇ ਨੇ ਇਵਨ ਇੱਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਰਿਹਾ ਕਿ ਜਿੰਨੀ ਪੁਰਾਣੀ ਫੀਨੈਂਸੀ ਪਈ ਆ ਪੁਰਾਣੇ ਕੋਈ ਚਲਾਨ ਪੇਸ਼ਾਂ ਹੋਣ ਵਾਲੇ ਅਜੇ ਪਏ ਆ ਉਹ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਕੀਤੇ ਜਾਂਣ ਤੇ ਆ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਬਾ ਤੇ ਬਿਦਨ ਕੋਈ 2-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ ਨਹੀਂ ਤੇ ਕਈ ਵਾਰੀ ਕੀ ਹੁੰਦਾ ਸੀ ਵੱਡੇ ਮੁਕਦਮੇ ਜਿਹੜੇ ਆ ਉਹ ਅਨਟ੍ਰੇਸ ਰਹਿ ਜਾਂਦੇ ਗੱਲ ਇਹ ਨਹੀਂ ਕਿ ਪਹਿਲਿਆਂ ਨੇ ਵੀ ਚੰਗਾ ਕੰਮ ਕੀਤਾ ਪਰ ਹੁਣ ਵਾਲੇ ਜਿਹੜੇ ਸਾਡੇ ਐਸਐਸਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਿਹਾ ਜਿਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਦੇਖੋ ਜੇ ਉਹ ਚਾਹੁੰਦੇ ਨੇ ਕਿ ਇੱਥੋਂ ਵਾਕਈ ਕ੍ਰਾਈਮ ਖਤਮ ਕਰਨਾ ਹੈ ਨਸ਼ਾ ਖਤਮ ਕਰਨਾ ਹੈ ਤਾਂ ਸਾਡਾ ਵੀ ਪੂਰਾ ਐਜ਼ ਅ ਪੋਲੀਟਿਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਤਾਂ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀਆਂ ਬਾਵਾ ਬਣ ਕੇ ਉਹ ਸਾਡੀਆਂ ਬਾਵਾ ਬਣ ਰਾਜਨੀਤਿਕ ਤੌਰ ਤੇ ਅਸੀਂ ਉਹਨਾਂ ਦੀਆਂ ਬਾਵਾ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਤ ਚਾਹੀਦੀ ਉਹ ਦੇ ਕੇ ਤੇ ਜੋ ਵੀ ਪ੍ਰਸ਼ਾਸਨ ਉਹ ਪੂਰੀ ਮਤ ਸਰ ਅਖਰ ਜਿਹੜੀ ਪੰਚਾਇਤ ਆ ਉਹ ਮਤਾ ਨਹੀਂ ਪਾਉਂਦੀ ਤੇ ਉਹਨਾਂ ਦੇ ਪ੍ਰਤੀ ਕੀ ਜਿਹੜਾ ਰੋਖਾ ਸਿਆਤ ਕੀਤਾ ਜਾਵੇਗਾ ਆ ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੀ ਇੱਡਾ ਮਾੜਾ ਸਰਪੰਚ ਕਿਸੇ ਨੇ ਬਣਾ ਲਿਆਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ ਕਿਉਂਕਿ ਜਦੋਂ ਲੋਕ ਆਪਣੀ ਮਤ ਦਾ ਦਾਨ ਕਰਦੇ ਆ ਉਹ ਚੰਗੀਆਂ ਪੰਚਾਇਤਾਂ ਤੇ ਚੰਗੇ ਪੰਚ ਮੈਂਬਰ ਚਾਹੁੰਦੇ ਆ ਸੋ ਹੋ ਸਕਦਾ ਹੈ ਕੋਈ ਜਿਵੇਂ ਦਿਨ ਧਿਆਰ ਹੈ ਤੇ ਕਿਸੇ ਕੋ ਅਜ ਨਾ ਪਾਇਆ ਗਿਆ ਹੋਵੇ ਜਿੱਦਾਂ ਇੱਕ ਮੈਸੇਜ ਸ਼ਾਰਟ ਸੀ ਨਾ ਕੱਲ ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੱਤਾ ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਨਾ ਕਿਤੇ ਪ੍ਰੋਗਰਾਮ ਬਣਾਇਆ ਹੋਵੇ ਪਰਿਵਾਰਕ ਵੀ ਜਦੋਂ ਦਿਨ ਤਿਆਰ ਹੁੰਦਾ ਹੋ ਸਕਦਾ ਕਿਸੇ ਬਲੇ ਅਰਜੰਟ ਨਾ ਕੀਤਾ ਹੋਵੇ ਕਿਸੇ ਨੇ ਅੱਜ ਪਾਤੇ ਨਹੀਂ ਕੋਈ ਕੱਲ ਪਾ ਦੇਗਾ ਵੈਸੇ ਤਕਰੀਬਨ ਜਿੰਨੀਆਂ ਕਾਲਸ ਆਈਆਂ ਮੈਨੂੰ ਦੂਜੀ ਪਾਰਟੀਆਂ ਦੇ ਵੀ ਜਿਹੜੇ ਸਾਡੇ ਪੰਜ ਸਰਪੰਚ ਬਣੇ ਆ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ ਤੇ ਅਸੀਂ ਤਾਂ ਇਹੀ ਕਹਿੰਨੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਨ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣਾ ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ ਤੇ ਜਿਹੜਾ ਸਾਡਾ ਆਪਣਾ ਟੰਗ ਹੈ ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਿਆ ਕੌਣ-ਕੌਣ ਨਸ਼ਾ ਵੇਚਦਾ ਲਗਭਗ ਸਾਡੀ ਦਿੱਲੀ ਚ ਇਲੈਕਸ਼ਨ ਚੱਲ ਰਹੀ ਹੈ ਮੋਟੇ ਵੀ ਜਾਣਾ ਤੇ 20 ਨੂੰ ਜਾਂ 21 22 ਨੂੰ ਜਦੋਂ ਮੈਂ ਵਾਪਸ ਆਉਣਾ ਸਾਰੇ ਨਾਮ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਕੋਲੇ ਜਾਊਗਾ ਉਸ ਦਿਨ ਵੀ ਤੁਸੀਂ ਆਇਓ ਸਾਰੇ ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਰ ਨੂੰ ਸਾਡਾ ਦਿਲੋਂ ਅੱਜ ਤੁਸੀਂ ਮੇਰੀ ਟੀਮ ਵੇਖੋਗੇ ਸਾਡੀ ਪ੍ਰਸ਼ਾਸਨ ਦੀ ਖਡੂਰ ਸਾਹਿਬ ਵਾਲਕੇ ਤੇ ਐਸ ਐਚਓ ਇੱਕ ਵੀ ਬੰਦਾ ਡਰੱਗ ਵਾਲਾ ਨਹੀਂ ਹੈਗਾ ਕੋਈ ਇੱਕ ਵੀ ਨਸ਼ੇ ਵਾਲਾ ਕਿਤੇ ਉਹ ਨਾ ਬੰਦਾ ਸ਼ਰਾਬ ਪੀਂਦਾ ਜਾਂ ਇੱਕ ਵੀ ਸ਼ਰਾਬੀ ਨਾਲ ਵੀ ਨਹੀਂ ਸਾਡੀ ਟੀਮ ਦੇ ਵਿੱਚ ਸੋ ਅੱਜ ਸਾਡੇ ਕੋਲੇ ਵੇਲਾ ਹੈ ਕਿ ਅਸੀਂ ਇੱਕ ਚੰਗਾ ਕੰਮ ਹੈ ਜਿਹੜਾ ਉਹ ਕਰ ਸਕਦੇ ਆ ਮਨਵੇਲ ਸਾਹਿਬ ਜਿਹੜਾ ਤਰੰਗ ਕਰਨ ਤੋਂ ਗੋਇਲਵਾਲ ਸਾਹਿਬ ਰੋਗੜਾ ਜੀ ਕਿਤੇ ਬਹੁਤ ਵੱਡੀ ਗਿੰਤੀ ਵਿੱਚ ਜਿਹੜੀਆਂ ਮਾਰਦਾ ਤਾਂ ਲੁੱਟਾਂ ਖੋਹੀਆਂ ਹੋ ਰਹੀਆਂ ਆ ਇਸ ਪਾਸੇ ਜਿਹੜਾ ਪ੍ਰਸ਼ਾਸਨ ਕਰੋ ਧਿਆਨ ਆ ਬਿਲਜੀ ਧਿਆਨ ਹੈ ਉਹੀ ਕਰ ਰਿਹਾ ਜੇ ਅਸੀਂ ਮਾੜੇ ਅੰਸਰਾਂ ਨੂੰ ਫੜਨ ਤੇ ਬੁਰਾ ਜੋਰ ਲਾ ਰਹੇ ਆ ਤੇ ਲੁੱਟਾ ਖੋਵਾ ਵੀ ਨਸ਼ੇ ਵਾਲੀ ਕਰਦੇ ਆ ਤੇ ਇਹ ਬਸ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਬਣਾ ਕੇ ਰੱਖੋ ਤੇ ਆਪਾਂ ਪ੍ਰਸ਼ਾਸਨ ਤੇ ਪੋਲੀਟਿਕਲ ਤੌਰ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦਿਲ ਤੇ ਦਿਮਾਗ ਕਹਿੰਦਾ ਹੈ ਕਿ ਮੈਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤੇ ਉਹਦੇ ਲਈ ਅਸੀਂ ਆਪਣਾ ਪੂਰਾ ਪ੍ਰਾਲਾ ਕਰ ਰਹੇ ਆ ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ 25 ਕਿਲੋ ਦੇ ਲਗਭਗ ਆਪਾ ਹੈਰੋਇਨ ਜਿਹੜੀ ਫੜੀ ਹੈ ਤੇ بڑے ਮੁਕਦਮੇ ਜਿਹੜੇ ਅਨਟਰੇਸ ਵੀ ਕੁਝ ਪਏ ਸੀ ਸੋ ਉਹ ਵੀ ਜਿਹੜੇ ਆ ਉਹ ਟ੍ਰੇਸ ਕਰ ਲਏ ਗਏ ਨੇ ਤੇ ਕੁਝ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਹੋਈਆਂ ਸੀ ਉਹ ਵੀ ਜਿਹੜੇ ਆ ਬੰਦਿਆਂ ਨੂੰ ਜਿਵੇਂ ਹੋਣੀ ਸੱਚੋ ਪ੍ਰਭ ਜੀ ਦੱਸ ਰਹੇ ਸੀ ਕਿ ਅਸੀਂ ਜਲਦੀ ਰਿਮਾਂਡ ਤੇ ਲੋਕਾਂ ਨੂੰ ਲਿਆ ਰਹੇ ਹਾਂ ਜਿਹੜੇ ਜਿਹੜੇ ਭੜੇ ਅਨਸਰ ਨੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੋਈ ਜੇਲ੍ਹ ਤੋਂ ਜਿੱਦਾਂ ਕੋਈ ਚੀਜ਼ ਚਲਾ ਲੈਂਦਾ ਤੇ ਉੱਤੇ ਵੀ ਕੰਮ ਕਰ ਰਹੇ ਹਾਂ ਬਾਕੀ ਸਾਡੇ ਡੀਐਸਪੀ ਗੋਂਦਵਾਲ ਅਤਲ ਸੋਨੀ ਜੀ ਤੁਹਾਡੇ ਨਾਲ ਜਿਹੜਾ ਵਾ ਉਹ ਅਸਾਈਨ ਕਰਦੇ ਰਿਸਪੈਕਟਡ ਐਮਐਲਏ ਸਾਹਿਬ ਸਾਡੇ ਸਾਰੇ ਮੇਰੇ ਕੁਲੀਗਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਲੋੜੀ ਦੀ ਬਹੁਤ-ਬਹੁਤ ਮੁਬਾਰਕਾਂ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਅਸੀਂ ਬੜੇ ਵਧੀਆ ਜਿਹੜੇ ਹੈਗਾ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਿਆ ਐਮਐਲਏ ਸਾਹਿਬ ਵੱਲੋਂ ਪਿੰਡ ਪਿੰਡ ਦੇ ਵੀ ਜਾ ਕੇ ਪਿੰਡ ਪਿੰਡ ਜਿਹੜੇ ਮੌਤਵਰ ਬੰਦੇ ਨੇ ਪਿੰਡ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨਾਂ ਨੂੰ ਇਹ ਕੱਟ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ ਚਿੱਟੇ ਦਾ ਹੋ ਗਿਆ ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ ਕਿਸੇ ਵੀ ਚੀਜ਼ ਹੈ ਕੋਈ ਕ੍ਰਾਈਮ ਕਰਦਾ ਹੈ ਵੀ ਉਹਦੇ ਪਿੱਛੇ ਨਾ ਸਾਡੇ ਕੋਲ ਆਣ ਤੇ ਨਾ ਹੀ ਕੋਈ ਕਿਸੇ ਜੀ ਕੋਈ ਸਪਾਰਸ਼ ਕਰੇ ਅੱਗੇ ਵੀ ਇਹੀ ਹੁੰਦਾ ਰਿਹਾ ਗਿਆ ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਗਿਆ ਹੁਣ ਜੇ ਹਿਸਾਬ ਨਾਲ ਸਭ ਨੇ ਇੱਕ ਵਧੀਆ ਲਹਿਰ ਚਲਾਈ ਗਿਆ ਉੱਪਰ ਸਾਡੇ ਸੀਐਮ ਸਾਹਿਬ ਡੀਜੀਪੀ ਸਾਹਿਬ ਸਾਡੇ ਐਸਐਸਬੀ ਸਾਹਿਬ ਨਵੇਂ ਆਏ ਨੇ ਮਿਸਟਰ ਅਭੀਰ ਅਭਿਮਨਿਉ ਰਾਣਾ ਜੀ ਆਈਪੀਐਸ ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾਤੀ ਸੀ ਹੈ ਆਪਣੇ ਸਭ ਦੇ ਜੰਦੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਉਸ ਤੋਂ ਪਹਿਲੇ ਸਾਡੇ ਬੰਦੇ ਉੱਤੇ ਪਹੁੰਚੇ ਹੁੰਦੇ ਤਕਰੀਬਨ ਜਿੰਨੀ ਹੁਣ ਵਾਰਦਾਤਾਂ ਆਈਆਂ ਸਾਡੇ ਵੀ ਸਿਰ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ ਉਹ ਅੰਡਰੇਸਲੇ ਨੇ ਬਾਕੀ ਇਹ ਸਾਰੇ ਟ੍ਰੇਸ ਕਰ ਲਏ ਨੇ ਇਹਨਾਂ ਕੋ ਵੀ ਸਾਡੇ ਕੋ ਲੀਡਸ ਆਈਆਂ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ ਉਹ ਅਸੀਂ ਵਿਦਨ ਡੇ ਅਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ ਉਹ ਅਸੀਂ ਆਪੇ ਫੜ ਲੈਣੇ ਨੇ ਸੋ ਮੈਂ ਸਾਡਾ ਬਹੁਤ ਥੈਂਕਸ ਕਰ ਦਿਆਂਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਡ ਮਿੰਡ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ ਚ ਵੇਚਦੇਗੇ ਆ ਕਰ ਦੇਗੇ ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ ਯਾਦ ਉਹਨੂੰ ਚਿੱਟਾ ਛੱਡਣਾ ਪਏਗਾ ਯਾ ਫਿਰ ਸਾਡਾ ਏਰੀਆ ਛੱਡਣਾ ਪਏਗਾ ਥੈਂਕ ਯੂ ਸਵਾਲ ਹੈ ਕਿ ਪੁਲਿਸ ਬੇਸ਼ੱਕ ਇਹਦੇ ਵਿੱਚ ਕੋਈ ਸ਼ਰਤ ਨਹੀਂ ਹੈਗਾ ਕੇ ਪੁਲਿਸ ਆਏ ਦਿਨ ਨਸ਼ੇ ਦੇ ਸਦਾਗਰਾਂ ਦੇ ਖਿਲਾਫ ਕਾਰਵਾਈਆਂ ਵੇਖਤੀ ਹੈ ਪਰਚੇ ਦਰਜ ਕਰਦੀ ਹੈ ਪਰ ਇਹ ਜਿਹੜੇ ਨਸ਼ੇ ਦੇ ਸਦਾਗਰ ਨੇ ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ ਫੇਰ ਸ਼ੁਰੂ ਕਰ ਦਿੰਦੇ ਨੇ ਉਹਦਾ ਕੀ ਹੱਲ ਹੁੰਜੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਗਮ ਹੈ ਅਸੀਂ ਫੜਨ ਵਾਲਾ ਨੂੰ ਅਸੀਂ ਉਹਨਾਂ ਨੂੰ ਕੋਰਟ ਚ ਪ੍ਰੋਡਿਊਸ ਕਰਦੇ ਨੇਗਾ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤ ਹੋ ਜਿੰਦੀ ਹੈ ਜਾਂ ਜ਼ਮਾਨਤਾਂ ਨਾ ਦੋ ਉਹਨਾਂ ਦੀਆਂ ਇਸੇ ਵਾਸਤੇ ਅਸੀਂ ਰਿਕਵੈਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦੋ ਕਿਸ ਦੀਆਂ ਜੇ ਜਮਾਨਤ ਦੋਗੇ ਤਾਂ ਆਉ ਬਾਹਰ ਆਏਗਾ ਨਹੀਂ ਤੇ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਜਾਣਨਾ ਵੀ ਤੈਨੂੰ ਆਈ ਛੱਡ ਦੇਣੇ ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜਮਾਨਤਾਂ ਮਿਲ ਜਾਂਦੀਆਂ ਨੇ ਵੀ ਕਮੀ ਨਹੀਂ ਹੁੰਦਾ ਠੀਕ ਸਕਦੇ ਹਾਂ ਪਰ ਹੁਣ ਆਪਾਂ ਜੇ ਜਮਾਨਤ ਦਵਾਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜਮਾਨਤ ਹੋਣੀ ਕਿੱਥੇ ਹੈਗੀ ਇਹ ਇਸ ਐਸੇ ਸਤਾਗਰਾ ਦੀ ਤੇ ਬੇਰ ਹੀ ਨਹੀਂ ਹੋਣੀ ਚਾਹੀਦੀ ਇਹਦਾ ਪ੍ਰੋਵੀਜ਼ਨ ਨਹੀਂ ਵਿੱਚ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦੇ ਨੇ ਨਾ ਹਿਊਮਨ ਰਾਈਟਸ ਹੀ ਹੁੰਦਾ ਵੀ ਆਪਾਂ ਉਹਨੂੰ ਫ੍ਰੀडम ਵੀ ਦੇਣੀ ਹੈਗੀ ਉਹ ਜੁਡੀਸ਼ੀਅਲ ਨੇ ਦੇਖਣਾ ਹੈ ਕਿ ਸਾਡੇ ਵੱਲੋਂ ਜਿੰਨਾ ਖੁੰਦਾ ਸੀ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਨੇ ਤੁਸੀਂ ਨਹੀਂ ਜ਼ਮਾਨਤ ਦੇਵੋਗੇ ਉਹ ਬਾਹਰ ਆ ਹੀ ਨਹੀਂ ਸਕਦਾ ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡੇ ਕਹਿਣ ਮਤਾਰਕ ਕਿਸ ਹੁਮਨਦਰਾਇ ਦਾ ਅੜਿਕਾ ਬਣਦਾ ਨਹੀਂ ਅੜਿਕਾ ਕੋਈ ਨਹੀਂ ਬਣਦਾ ਗਿਆ ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਜਾ ਕੇ ਨਹੀਂ ਦੋਗੇ ਜ਼ਮਾਨਤ ਉਹ ਜ਼ਮਾਨਤ ਹੋਣੀ ਨਹੀਂ ਗਿਆ ਨਾ ਚਲ ਇਹ ਵੀ ਹੋ ਸਕਦਾ ਹੈ ਕਿ ਜੇ ਅਗਰ ਤੁਸੀਂ ਜਿਵੇਂ ਉਹਨੂੰ ਪਿੱਛੇ ਕਾਨੂੰਨ ਚੇਂਜ ਕੀਤਾ ਕੋਸਤਾ ਆਕਰ ਸਜ਼ਾਵਾ ਵੀ ਜ਼ਿਆਦਾ ਹੋ ਜਾਣਾ ਜਿਵੇਂ ਬਾਹਰਲੀ ਕੰਟਰੀ 'ਚ ਕੀ ਹੁੰਦਾ ਹੈ ਕਿ ਬਾਹਰਲੀ ਕੰਟਰੀ 'ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱੜ ਤੇ ਕੋਈ ਹੋਰ ਨਾ ਤਾਰਨ ਲਾਇਆ ਨਹੀਂ ਉਹਦੇ ਸਾਰੇ ਇਦਾਂ ਹੋ ਜਾਦਾ ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜਵਾਬਤ ਦੇ ਦਊਗਾ ਫੇਰ ਨਹੀਂ ਦੇਗਾ ਤਾਂ ਹੀ ਸਾਰੇ ਪਿੰਡਾਂ ਦੀ ਕਰ ਰਹੇ ਨੇ ਆਪਾਂ ਸਬਡਿਵੀਜ਼ਨ ਦੀ ਕਰ ਰਹੇਗੇ ਸਬਡਿਵੀਜ਼ਨ ਸਾਰੇ ਪਿੰਡ ਕਿੰਨੇ ਗੇ ਜਿੰਨੇ ਹੀ ਪਿੰਡ ਗੇ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ ਜੀ ਸਰ ਇੱਕ ਸਵਾਲ ਹੈ ਜਿੰਨਾ ਨਸ਼ੇ ਦੇ ਸਦਗਰਾਂ ਨੂੰ ਬੜਾ ਜਾਂਦਾ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ ਉਸ ਸੰਬੰਧ ਦੇ ਵਿੱਚ ਠਾਰਿਆਂ ਦੇ ਵਿੱਚ ਕੋਈ ਇੱਕ ਦੋ ਪਤਤਿਆਂ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਬਾਕੀ ਇਹ ਦੱਸਿਆ ਜਾਵੇ ਨੇ ਬਿਲਕੁਲ ਸਹੀ ਕਰ ਲਾਂਗੇ ਮੈਂ ਆਪਣੀ ਤੌਰ ਤੇ ਸਾਰੀ ਛੋਟੇ ਸਾੜ ਵੀ ਜਿੰਦੀ ਬਣਾ ਲੈਂਦੇ ਆ ਵਟਸਐਪ ਵੀ ਬਣਾ ਲੈਂਦੇ ਮੈਂ ਆਪੇ ਸ਼ੇਅਰ ਕਰ ਦਾਂ ਕੋਈ ਹਾਂਜੀ ਥੈਂਕ ਯੂ ਥੈਂਕ ਯੂ ਹਾਂਜੀ ਸਰ ਸਹੀ ਗੱਲ ਜਿਹੜੇ ਇਫੈਕਟਸ ਕਰਾ ਲਉ ਪਰਾਕਰ ਦੇ ਦਾ ਜੋ ਸਰ ਜਿਹੜੇ ਮੈਡੀਕਲ ਸਟੋਰ ਹੈਗੇ ਆ ਇਹਨਾਂ ਤੋਂ ਨਸ਼ਾ ਵੀ ਮਿਲਦਾ ਵਾ ਗੋੜੀਆਂ ਮਿਲਦੀਆਂ ਟੀਕੇ ਮਿਲਦੇ ਉਹਨਾਂ ਦਾ ਪ੍ਰੈਕਾ ਕੈਨਸਲ ਆਨ ਮਿਲਦੀਆਂ ਉਹਨਾਂ ਨੂੰ ਅਸੀਂ ਨਾਲ ਲਗਾਤਾਰ ਅਸੀਂ ਕਰ ਰਹੇ ਆ ਰੇਡਸ ਵੈਰਾ ਕਰ ਰਹੇ ਆ ਜਿਹੜੇ ਸਾਨੂੰ ਇਹਨਾਂ ਦੇ ਵਿੱਚ ਡਰੱਗ ਇਨਸਪੈਕਟਰ ਦੀ ਲੋੜ ਪੈਂਦੀ ਹੈ ਟਾਈਮ ਟਾਈਮ ਦੇ ਉੱਪਰ ਜੋ ਡਾਕੀ ਸੁਪਰੇਟ ਨੇ ਥੋੜੇ ਘਟਨੇ ਉਹ ਕਿਸੇ ਪਾਸੇ ਉਹਨਾਂ ਨੇ ਪੱਟੀ ਵਾਲੇ ਪਾਸੇ ਜਾਣਾ ਕਿ ਫਾਜ਼ਲ ਵਾਲੇ ਪਾਸੇ ਜਾਣਾ ਹੈ ਤਾਂ ਅਸੀਂ ਜਿੰਨਾ ਹੁੰਦਾ ਅਸੀਂ ਵਾਤਵਾਤ ਉਹਨਾਂ ਨਾਲ ਲੈ ਕੇ ਇਹ ਵੀ ਬੰਦ ਕਰਾ ਦਾਂਗੇ ਜੀ ਠੀਕ ਹੈ